ਜੋ ਬਾਬਾ ਹਰਬੰਸ ਸਿੰਘ ਤੋਂ ਬਾਅਦ ਇਸ ਪੜਾਅ ਦੇ ਜਿਹੜੇ ਮੁਖੀ ਬਾਬਾ ਸੁਖਦੇਵ ਸਿੰਘ ਜੀ ਨੇ, ਤਾਂ ਉਹਨਾਂ ਦੇ ਕੋਲੋਂ ਘੜੰਮ ਚੌਧਰੀਆਂ ਨੇ ਇੱਥੋਂ ਦਾ ਅ, ਜਿਹੜਾ ਕਬਜ਼ਾ ਖੋਹਣ ਦੀ ਕੋਸ਼ਿਸ਼ ਕੀਤੀ। ਤਾਂ ਬਾਬਾ ਸੁਖਦੇਵ ਸਿੰਘ ਜੀ ਨੇ Dashmesh Fauj Rangreta Dal ਤਾਈਂ ਪਹੁੰਚ ਕੀਤੀ, ਤਾਂ ਅ, Dashmesh Fauj Rangreta Dal ਦੇ ਦਲ ਨੂੰ ਬੇਨਤੀ ਕੀਤੀ ਕਿ ਮੇਰੀ ਜਿਹੜੀ ਆ ਸਪੋਰਟ ਕੀਤੀ ਜਾਵੇ। ਸੋ ਬਾਰਾਂ ਤਰੀਕ ਨੂੰ Dashmesh Fauj Rangreta Dal ਅਤੇ ਅ, ਮਹਾਕਾਲ ਬਾਬਾ ਜਸਬੀਰ ਸਿੰਘ ਜੀ, ਅ, ਮਿਸਲ ਸਾਹਿਬਜ਼ਾਦਾ ਜੁਝਾਰ ਸਿੰਘ ਚਮਕੌਰ ਸਾਹਿਬ ਵਾਲੇ, ਅ, ਮੁਖੀ ਸਿੰਘ ਸਾਹਿਬ ਜਥੇਦਾਰ ਬਾਬਾ ਕੁਲਵਿੰਦਰ ਸਿੰਘ ਜੀ ਦੀ ਰਹਿਨੁਮਾਈ ਹੇਠ ਅ, ਜ਼ਿਲ੍ਹਾ ਤਰਨਤਾਰਨ ਤੋਂ ਜਿਹੜੇ ਜਥੇਦਾਰ ਲਾਏ ਸੀ, ਉਹ ਵੀ ਬਾਰਾਂ ਤਰੀਕ ਤੋਂ ਸਾਡੇ ਨਾਲ ਹੀ ਇਸ ਪੜਾਅ ਤੇ ਪਹੁੰਚੇ ਨੇ। ਤਾਂ ਅਸੀਂ ਇਸ ਪੜਾਅ ਦੇ ਉੱਤੇ ਉਹਨਾਂ ਘੜੰਮ ਚੌਧਰੀਆਂ ਦੇ ਜਿਹੜੇ ਇੱਥੇ ਬਿਠਾਏ ਹੋਏ ਸੀ ਅ, ਬੰਦੇ, ਉਹਨਾਂ ਨੂੰ ਇੱਥੋਂ ਅ, ਬੜੇ ਮਾਣ ਤੇ ਬੜੇ ਸਤਿਕਾਰ ਦੇ ਨਾਲ ਉਹਨਾਂ ਨੂੰ ਇੱਥੋਂ ਅ, ਭਜਾ ਦਿੱਤਾ, ਉਹਨਾਂ ਨੂੰ ਇੱਥੋਂ ਚੱਲਦਾ ਕੀਤਾ। ਤੇ ਇਸ ਟਾਈਮ ਤੇ ਹੁਣ ਜਿਹੜਾ ਇੱਥੋਂ ਦਾ ਸਮੁੱਚਾ ਜਿਹੜਾ ਪ੍ਰਬੰਧ ਹੈ ਉਹ ਬਾਬਾ ਸੁਖਦੇਵ ਸਿੰਘ ਦੇ ਕੋਲ ਹੈ, ਤੇ ਅੱਜ ਬਾਬਾ ਸੁਖਦੇਵ ਸਿੰਘ ਦੀ ਰਹਿਨੁਮਾਈ ਹੇਠ ਇਹ ਜਿਹੜਾ ਪ੍ਰਬੰਧ ਸਾਰਾ ਇੱਥੋਂ ਦਾ ਚ- ਚੱਲ ਰਿਹਾ ਹੈ। ਮੈਂ ਕੈਮਰਾਮੈਨ ਸਾਥੀ ਨੂੰ ਕਹਾਂਗਾ ਕਿ ਉਹ ਸਾਰੀ ਜਿਹੜਾ ਇੱਕ ਵਾਰੀ ਵੀ ਤਸਵੀਰ ਆ ਉਹ ਸਾਰੀ ਦਿਖਾ ਦਿੱਤੀ ਜਾਵੇ ਗੁਰਦੁਆਰਾ ਚਮਲ ਅ, ਗੁਰਦੁਆਰਾ ਅ, ਕਮਲ ਸਾਹਿਬ ਦੀ, ਗੁਰਦੁਆਰਾ ਚਰ- ਅ, ਚਰਨ ਕਮਲ ਸਾਹਿਬ ਦੀ ਜਿਹੜੀ ਸਾਰੀ ਤਸਵੀਰ ਹੈ ਉਹ ਦਿਖਾ ਦਿੱਤੀ ਜਾਵੇ। ਆ ਜੋ ਤੁਸੀਂ ਦੇਖ ਰਹੇ ਜੋ ਇਹ ਸ- ਸਰਾਂ ਰੂਪੀ ਕਮਰੇ ਬਣਾਏ ਹੋਏ ਨੇ, ਕਿਉਂਕਿ ਜਿਹੜੇ ਸ਼੍ਰੀ ਹਜੂਰ ਸਾਹਿਬ ਦੇ ਦਰਸ਼ਨਾਂ ਵਾਸਤੇ ਜਾਂਦੇ ਨੇ ਤੇ ਜਦ ਉਹਨਾਂ ਨੂੰ ਅ, ਪਤਾ ਲੱਗਦਾ ਇੱਥੇ ਅ, ਧਰਮ ਸਥਾਨ ਹੈ ਗੁਰਦੁਆਰਾ ਸਾਹਿਬ, ਤੇ ਇੱਥੇ ਰੁਕ ਕੇ ਅ, ਠਹਿਰ ਕੇ ਰਾਤ ਬਿਤਾ ਕੇ ਤੇ ਫਿਰ ਅੱਗੇ ਜਾਂਦੇ ਨੇ। ਤੇ ਬਹੁਤ ਸਾਰੇ ਜਿਹੜੇ ਪੰਜਾਬੀ ਟਰੱਕ ਡਰਾਈਵਰ ਵੀਰ ਨੇ ਇਸ ਟਾਈਮ ਤੇ ਵੀ ਜਿਹੜੇ ਇੱਥੇ ਨਾ ਟਰੱਕ ਲੱਗਾ ਹੋਇਆ ਹੈ, ਮੈਂ ਕੈਮਰਾਮੈਨ ਕੋਲੋਂ ਉਹ ਦਿਖਾ ਦਿੱਤਾ, ਇੱਥੇ ਠਹਿਰ ਕੇ ਟਰੱਕ ਲਾ ਕੇ ਆਰਾਮ ਕਰਦੇ ਨੇ, ਤਾਂ ਇੱਥੋਂ ਹੀ ਅ, ਪ੍ਰਸ਼ਾਦਾ ਛਕਦੇ ਨੇ। ਕਿਉਂਕਿ ਇੱਥੋਂ ਇੱਕ ਹੋਰ ਗੱਲ ਬਹੁਤ ਵਧੀਆ ਅ, ਦੇਖਣ ਨੂੰ ਮਿਲੀ ਏ ਕਿ ਇਸ ਪੜਾਅ ਤੇ ਚੌਵੀ ਘੰਟੇ ਜਿਹੜਾ ਲੰਗਰ ਹੈ, ਚੌਵੀ ਘੰਟੇ ਜਿਹੜਾ ਲੰਗਰ ਹੈ ਉਹ ਚੱਲ ਰਿਹਾ ਏ। ਜਦੋਂ ਮਰਜ਼ੀ ਜਿਹੜਾ ਵੀ ਟਰੱਕ ਵੀ- ਅ, ਟਰੱਕ ਡਰਾਈਵਰ ਵੀਰ ਆਉਂਦਾ ਏ ਤਾਂ ਆਣ ਕੇ ਉਹ ਇੱਥੋਂ ਚਾਹ ਛਕਦਾ ਏ, ਚਾਹੇ ਰਾਤ ਦਾ ਪੌਣਾ ਇੱਕ ਕਿਉਂ ਨਾ ਵੱਜਾ ਹੋਵੇ, ਚਾਹੇ ਪੌਣਾ ਪੌਣੇ ਤਿੰਨ ਕਿਉਂ ਨਾ ਹੋਏ ਹੋਣ, ਉਹਨਾਂ ਨੂੰ ਹਰ ਵਕਤ ਜਿਹੜਾ ਲੰਗਰ ਹੈ ਇੱਥੋਂ ਮਿਲਦਾ ਏ। ਪਰ ਘੜੰਮ ਚੌਧਰੀਆਂ ਨੇ ਇਸ ਗੁਰਦੁਆਰੇ ਦਾ ਕਬਜ਼ਾ ਹਥਿਆਉਣ ਦੀ ਕੋਸ਼ਿਸ਼ ਕੀਤੀ, ਪਰ ਜਥੇਬੰਦੀਆਂ ਨੂੰ ਨਾਲ ਲੈ ਕੇ ਬਾਬਾ ਸੁਖਦੇਵ ਸਿੰਘ ਜੀ ਇੱਥੇ ਕੱਲ ਪਹੁੰਚੇ ਨੇ ਤੇ ਉਹਨਾਂ ਨੇ ਮੁੜ ਆਪਣਾ ਜਿਹੜਾ ਪ੍ਰਬੰਧ ਹੈ ਇਸ ਗੁਰਦੁਆਰੇ ਦਾ ਆਪਣੇ ਹੱਥਾਂ ਦੇ ਵਿੱਚ ਲਿਆ ਹੈ। ਤੇ ਅੱਜ ਤੋਂ ਬਾਅਦ ਬਾਬਾ ਸੁਖਦੇਵ ਸਿੰਘ ਜੀ ਦੀ ਰਹਿਨੁਮਾਈ ਹੇਠ ਇੱਥੋਂ ਦਾ ਜਿਹੜਾ ਸਮੁੱਚਾ ਪ੍ਰਬੰਧ ਹੈ ਉਹ ਪਹਿਲਾਂ ਵੀ ਚੱਲਦਾ ਸੀ, ਹੁਣ ਫੇਰ ਚੱਲੇਗਾ। ਤੇ ਆਓ ਆਪਾਂ ਬਾਬਾ ਸੁਖਦੇਵ ਸਿੰਘ ਜੀ ਦੇ ਨਾਲ ਵਿਚਾਰ ਵਟਾਂਦਰਾ ਕਰਦੇ ਹਾਂ, ਕੀ ਵਿਵਾਦ ਹੈ ਇਸ ਗੁਰਦੁਆਰੇ ਦਾ ਤੇ ਜਿਹੜੇ ਕੁਝ ਘੜੰਮ ਚੌਧਰੀ ਨੇ ਉਹ ਕਿਉਂ ਇੱਥੇ ਦਖਲਅੰਦਾਜ਼ੀ ਕਰਦੇ ਨੇ ਤੇ ਕਿਉਂ। ਤੇ ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਇੱਕ ਵਾਰੀ ਤਸਵੀਰ ਦਿਖਾ ਦਿੱਤੀ ਜਾਵੇ। ਬਾਬਾ ਸੁਖਦੇਵ ਸਿੰਘ ਜੀ ਵੀ ਬੰਦ ਕਰੀ। ਗੁਰੂ ਪਿਆਰੀ ਸਾਧ ਸੰਗਤ ਜੀ, ਬਾਬਾ ਸੁਖਦੇਵ ਸਿੰਘ ਜੀ ਤੇ ਬਾਬਾ ਮਹਾਕਾਲ ਜਥੇਦਾਰ ਜਸਬੀਰ ਸਿੰਘ ਜੀ, ਮਿਸਲ ਸ਼ਹੀ ਮਿਸਲ ਸ਼ਹੀਦ ਬਾਬਾ ਜੋਰਾਵਰ ਸਿੰਘ ਜੀ ਚਮਕੌਰ ਸਾਹਿਬ ਵਾਲੇ ਜਥੇਦਾਰ ਬਾਬਾ ਕੁਲਵਿੰਦਰ ਸਿੰਘ ਜੀ ਦੀ ਰਹਿਨੁਮਾਈ ਹੇਠ ਤਰਨਤਾਰਨ ਸਾਹਿਬ ਤੋਂ ਜਥੇਦਾਰ ਲਾਏ ਲਾਏ ਗਏ ਨੇ। ਅੱਜ ਸਮੁੱਚੇ ਆਪਣੇ ਜਥੇਦਾਰ ਸਮੁੱਚੀ ਟੀਮ ਦੇ ਨਾਲ, ਆਪਣੇ ਸਿੰਘਾਂ ਦੇ ਨਾਲ ਇੱਥੇ ਪਹੁੰਚੇ ਨੇ ਗੁਰਦੁਆਰਾ ਚਰਨ ਕਮਲ ਸਾਹਿਬ ਵਿਖੇ। ਤਾਂ ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਉਹ ਤਸਵੀਰ ਦਿਖਾ ਦਿੱਤੀ ਜਾਵੇ ਕਿ ਦੇਖ ਲਓ ਕਿ ਇੱਥੇ ਜਿੰਨੇ ਵੀ ਟਰੱਕ ਡਰਾਈਵਰ ਵੀਰ ਆਉਂਦੇ ਨੇ, ਤਾਂ ਮੈਂ ਪਹਿਲਾਂ ਵੀ ਜ਼ਿਕਰ ਕਰ ਚੁੱਕਾ ਕਿ ਰਾਤ ਦਾ ਭਾਵੇਂ ਪੌਣਾ ਇੱਕ ਕਿਉਂ ਨਾ ਵੱਜਾ ਹੋਵੇ, ਉਹਨਾਂ ਨੂੰ ਇੱਥੋਂ ਪ੍ਰਸ਼ਾਦਾ ਅਤੇ ਚਾਹ ਦਾ ਲੰਗਰ ਜਿਹੜਾ ਹੈ ਹਰ ਵਕਤ ਮੌਜੂਦ ਮਿਲਦਾ ਹੈ। ਪਰ ਕੁਝ ਜਿਹੜੇ ਸ਼ਰਾਰਤੀ ਲੋਕ ਨੇ ਉਹਨਾਂ ਨੇ ਇੱਥੇ ਵਿਘਨ ਪਾਉਣ ਦੀ ਕੋਸ਼ਿਸ਼ ਕੀਤੀ ਹੈ। ਇੱਥੇ ਕੁਝ ਗਲਤ ਲੋਕਾਂ ਨੂੰ ਬਿਠਾ ਕੇ ਤੇ ਇੱਥੋਂ ਦੇ ਪ੍ਰਬੰਧਾਂ ਨੂੰ ਗਲਤ ਤਰੀਕੇ ਦੇ ਨਾਲ ਚਲਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਜਦ ਕੱਲ ਅਸੀਂ ਇੱਥੇ ਆਏ, ਅਚਾਨਕ ਜਦੋਂ ਇੱਥੇ ਛਾਪਾ ਮਾਰਿਆ ਤਾਂ ਇਹ ਵੇਖਣ ਨੂੰ ਮਿਲਿਆ ਹੈਰਾਨੀਜਨਕ ਜਿਹੜੇ ਨਾ ਜਿਹੜੇ ਤੱਥ ਸਾਹਮਣੇ ਆਏ ਨੇ। ਕੁਝ ਉੱਨੀ ਕੁ ਸਾਲਾਂ ਦੀ ਇੱਥੇ ਲੜਕੀ ਸੀ ਜਿਹੜੀ ਉਹ ਰਹਿ ਰਹੀ ਹੈ। ਜਦ ਉਸ ਨੂੰ ਅਸੀਂ ਪੁੱਛਿਆ ਕਿ ਤੁਸੀਂ ਇੱਥੇ ਕਿੱਦਾਂ ਰਹਿ ਰਹੇ ਹੋ, ਉਹ ਕਹਿੰਦੇ ਕਿ ਅਸੀਂ ਦੋਨੇ, ਮੇਰਾ ਘਰ ਵਾਲਾ ਹਜ਼ੂਰ ਸਾਹਿਬ ਗਿਆ ਹੋਇਆ ਹੈ। ਤੇ ਜਦ ਅਸੀਂ ਪੂਰੀ ਪੜਤਾਲ ਕੀਤੀ ਤਾਂ ਉਹ ਉਹਨਾਂ ਦਾ ਕੋਈ ਵਿਆਹ ਨਹੀਂ ਹੋਇਆ ਸੀ, ਬਿਨਾਂ ਵਿਆਹ ਤੋਂ ਉਹ ਇੱਥੇ ਰਹਿ ਰਹੀ ਸੀ। ਗੱਲ ਇੱਕ ਵੇਖਣ ਨੂੰ ਇਹ ਮਿਲੀ ਹੈ ਕਿ ਘਰ ਦੀ ਉਹ ਆਪਣੀ ਇੱਥੇ ਛੱਡ ਕੇ ਉਹਨਾਂ ਕੁੜੀ ਦੇ ਕਹਿਣ ਦੇ ਅਨੁਸਾਰ ਤੇ ਉਹ ਹਜ਼ੂਰ ਸਾਹਿਬ ਕਿੱਦਾਂ ਚਲੇ ਗਿਆ। ਉਹ ਲੜਕੀ ਜਿਹੜਾ ਇੱਥੇ ਜੋ ਇੱਥੇ ਰਹਿ ਰਿਹਾ ਸੀ ਚਰਨਜੀਤ ਸਿੰਘ, ਜੇ ਕਿਹਾ ਜਾਵੇ ਕਥਿਤ ਤੌਰ ਤੇ ਚਰਨਜੀਤ ਸਿੰਘ ਵੱਲੋਂ ਇੱਥੇ ਦੇਹ ਵਪਾਰ ਦਾ ਧੰਦਾ ਵੀ ਚਲਾਇਆ ਜਾਂਦਾ ਸੀ, ਕਿਉਂਕਿ ਕੱਲ ਸੋ ਜੋ ਇੱਥੇ ਚਰਨਜੀਤ ਸਿੰਘ ਹੈ ਤਾਂ ਉਹ ਬਜ਼ੁਰਗ ਸੀ, ਪਰ ਗਲਤ ਅ, ਜੋੜਿਆਂ ਨੂੰ ਇੱਥੇ ਪਨਾਹ ਦਿੰਦਾ ਸੀ ਤੇ ਆਪਣਾ ਜਿਹੜਾ ਗੋਰਖ ਧੰਦਾ ਚਲਾਉਂਦਾ ਸੀ। ਅ, ਕਿਉਂਕਿ ਉਹ ਜਿਹੜਾ ਚਰਨਜੀਤ ਸਿੰਘ ਹੀ, ਜਦ ਅਸੀਂ ਦੇਖਿਆ ਕੋਈ ਮਰਿਆਦਾ ਦੇ ਅਧੀਨ ਨਹੀਂ ਸੀ ਚੱਲ ਰਿਹਾ। ਅ, ਉਸ ਕਮਰਿਆਂ ਦੇ ਵਿੱਚ ਵੇਖਿਆ ਇੰਨਾ ਖਲਾਰਾ ਪਿਆ ਹੋਇਆ, ਕੋਈ ਹਿਸਾਬ ਨਹੀਂ। ਇੱਥੇ ਮਰਿਆਦਾ ਦੀਆਂ ਜਿਹੜੀਆਂ ਧੱਜੀਆਂ ਡਾ- ਉਡਾਈਆਂ ਜਾਂਦੀਆਂ ਸੀ, ਪਰ ਚਰਨਜੀਤ ਗਲਤ ਅਨਸਰਾਂ ਦੇ ਹੱਥ ਦੇ ਵਿੱਚ ਚੜ੍ਹ ਕੇ ਗੁਰਦੁਆਰੇ ਦੀ ਬੇਅਦਬੀ ਕਰ ਰਿਹਾ ਸੀ। ਸੋ ਪੂਰਾ ਮਾਮਲਾ ਕੀ ਇਹ- ਇਸ ਗੁਰਦੁਆਰੇ ਦਾ, ਸਾਡੇ ਨਾਲ ਬਾਬਾ ਸੁਖਦੇਵ ਸਿੰਘ ਜੀ ਮੌਜੂਦ ਹੈ, ਉਹਨਾਂ ਦੇ ਨਾਲ ਆਪਾਂ ਸਾਰੀ ਗੱਲਬਾਤ ਕਰਦੇ ਹਾਂ ਕਿ ਇਹ- ਇੱਥੇ ਦਾ ਗੁਰਦੁਆਰਾ ਜਿਹੜਾ ਵਿਵਾਦ ਅਹ, ਕਿਉਂ ਹੋ ਰਿਹਾ ਕਿ ਕਿਉਂ ਚੱਲ ਰਿਹਾ ਹੈ। ਆਓ ਆਪਾਂ ਗੱਲਬਾਤ ਕਰਦੇ ਹਾਂ। ਹਾਂਜੀ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਸਾਡੇ ਨਾਲ ਬਾਬਾ ਸੁਖਦੇਵ ਸਿੰਘ ਜੀ ਮੌਜੂਦ ਹੈ। ਉਹਨਾਂ ਦੇ ਕੋਲੋਂ ਆਪਾਂ ਇਸ ਗੁਰਦੁਆਰੇ ਦਾ ਇਤਿਹਾਸ ਜਾਣਦੇ ਹਾਂ ਕਿ ਇਹ ਗੁਰਦੁਆਰਾ ਕਦੋਂ ਸ਼ੁਰੂ ਹੋਇਆ ਤੇ ਕਿਹਨਾਂ ਦੀ ਰਹਿਨੁਮਾਈ ਹੇਠ ਸ਼ੁਰੂ ਹੋਇਆ ਤੇ ਹੁਣ ਕੀ ਵਿਵਾਦ ਇਸ ਗੁਰਦੁਆਰੇ ਦਾ ਚੱਲ ਰਿਹਾ ਹੈ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ, ਇਸ ਗੁਰਦੁਆਰੇ ਦਾ ਕੀ ਵਿਵਾਦ ਚੱਲ ਰਿਹਾ ਹੈ ਤੇ ਇਹ ਗੁਰਦੁਆਰਾ ਕਦੋਂ ਹੋਂਦ ਦੇ ਵਿੱਚ ਆਉਂਦਾ ਹੈ?
ਇਹ ਬਾਬਾ ਹਰਬੰਸ ਸਿੰਘ ਜੀ ਮਹਾਂਪੁਰਖ, ਉਹਨਾਂ ਦੀ ਸੇਵਾ ਸੰਭਾਲ ਸੀ, ਉਹਨਾਂ ਨੇ ਇਹ ਸਾਰੀ ਜ਼ਮੀਨ ਬਣਾਈ। ਤੇ ਹੁਣ ਇਹ ਅਨਸਰ ਆਉਂਦੇ ਆ ਬਸਾਵਲ ਤੋਂ ਇਕੱਠੇ ਹੋ ਕੇ ਗੁੰਡੇ, ਤੇ ਇਹ ਆ ਕੇ ਸੌ ਸੌ ਬੰਦਾ ਲਿਆ ਕੇ ਦੋ ਬੰਦਿਆਂ ਦੇ ਗਲ ਪੈਂਦੇ ਆ, ਤੇ ਪ੍ਰਸ਼ਾਸਨ ਨੇ ਸਾਡੀ ਇੱਥੇ ਸੁਣਵਾਈ ਨਹੀਂ ਕੀਤੀ। ਪਰ ਅਸੀਂ ਬਾਬਾ ਜੀ ਦਾ ਪਰਿਵਾਰ ਆ, ਔਰ ਬਾਬਾ ਜੀ ਸਾਨੂੰ ਇੱਕੀ ਦੇ ਵਿੱਚ ਵਸੀਅਤ ਲਿਖ ਕੇ ਦੇ ਗਏ। ਔਰਲਾਈਨ ਜ਼ਮੀਨ ਸਾਡੇ ਨਾਂ ਤੇ ਆ, ਸੁਖਦੇਵ ਸਿੰਘ ਦੇ ਨਾਂ ਤੇ।
ਅੱਛਾ। ਤੇ ਇਹ ਜਿਹੜੇ ਅਹ, ਗਲਤ ਅਨਸਰ ਨੇ ਲੋਕ, ਜਿਹੜੇ ਸ਼ਰਾਰਤੀ ਲੋਕ ਨੇ, ਸੁਣਨ ਦੇ ਵਿੱਚ ਆ ਆ- ਆ ਰਿਹਾ ਤੇ ਉਹ ਕਹਿੰਦੇ ਸਾਡੇ ਕੋਲ ਵੀ ਕਾਗਜ਼ ਪੱਤਰ ਹੈ ਨੇ, ਤੁਸੀਂ ਕਹਿ ਰਹੇ ਸਾਡੇ ਕੋਲ ਵੀ ਕਾਗਜ਼ ਪੱਤਰ ਹੈ, ਇਹ ਸਾਰਾ ਮਾਮਲਾ ਹੈ ਕੀ ਹੈ?
ਇਹਨਾਂ ਦਾ ਮਾਮਲਾ ਇਹ ਹੈ ਜੀ, ਇਹ ਗੁੰਡਾਗਰਦੀ ਆਪਾਂ ਫੁੱਲ ਕਰ ਰਹੇ ਇੱਥੇ, ਤੇ ਆਪਣੇ ਨਾਂ ਔਰਲਾਈਨ ਜ਼ਮੀਨ ਆ।
ਠੀਕ ਹੈ ਜੀ।
ਤੇ ਪਹਿਲਾਂ ਉਹ ਆਪਣੇ ਪਿਤਾ ਜੀ ਦੇ ਨਾਂ ਤੇ ਸੀ, ਅੱਜ ਉਹ ਆਪਣੇ ਨਾਂ ਤੇ ਆ। ਔਰ ਇਹਨਾਂ ਦੀ ਜਿਹੜੀ ਅਠਾਸੀ ਦੀ ਜ਼ਮੀਨ ਸੀ ਬਾਬਾ ਜੀ ਨੇ ਲਈ ਸੀ, ਉਹ ਕੱਲਿਆਂ ਦੇ ਨਾਂ ਨਹੀਂ ਸੀ ਹੁੰਦੀ, ਇਹਨਾਂ ਨਾਲ ਜੁਆਇੰਟ ਖਾਤਾ ਖੋਲ੍ਹ ਲਿਆ। ਚਾਰ ਕਿੱਲੇ ਜ਼ਮੀਨ ਸਾਡੀ ਸਾਂਝੀ ਆ, ਉਹ ਸਾਂਝੀ ਦੇ ਹੀ ਤਾਰੇ ਵਿਖਾ ਕੇ ਲੋਕਾਂ ਨੂੰ ਕਹੀ ਜਾਂਦੇ ਸੰਗਤ ਨੂੰ ਵੀ ਬਾਈ ਦੇਖੋ ਸਾਡੀ ਆ, ਸਾਡੀ ਆ, ਸਾਡੀ ਆ।
ਅੱਛਾ।
ਉਹ ਦੋ ਕਿੱਲਿਆਂ ਦੇ ਵਿੱਚ ਬਾਰਾਂ ਕਿੱਲੇ ਗੁਰੂ ਘਰ ਦੀ ਨੂੰ ਇੱਥੇ ਗੋਲ ਕਰੀ ਜਾਂਦੇ ਕਿ ਆਪਾਂ ਅਸੀਂ ਖਿੱਚ ਲਈਏ।
ਹੂੰ।
ਤੇ ਇਹ ਬਹੁਤ ਤਕੜੇ ਠੱਗ ਆ, ਚੋਰ ਆ, ਦੋ ਨੰਬਰ ਦੇ ਇਹਨਾਂ ਦੇ ਧੰਦੇ ਚੱਲਦੇ ਆ। ਇਹ ਵਿੱਕੀ ਚਹਿਲ।
ਨਹੀਂ, ਇੱਧਰ ਆਇਆ ਤੂੰ, ਤੇਰੇ ਬਣਾਉਣ ਵਾਲੀ ਇੱਧਰ ਹੋ ਜਾ, ਮਗਰ ਹੀ ਖੜਿਆ ਰਹਿ।
ਓਕੇ। ਬਾਬਾ ਜੀ, ਇਹ ਦੋ ਕਿੱਲੇ ਜਿਹੜੀ ਜਗ੍ਹਾ ਤੁਸੀਂ ਦਾ ਅ, ਤੁਸੀਂ ਜ਼ਿਕਰ ਕਰਨ ਦੇ ਜੋ, ਇਹ ਦੋ ਕਿੱਲੇ ਜੇ- ਅ, ਜਿਹੜੀ ਜਗ੍ਹਾ ਸੁਣਨ ਦੇ ਵਿੱਚ ਆਇਆ ਕਿ ਉਹਨਾਂ ਨੇ ਦਾਨ ਕੀਤੀ ਸੀ ਬਾਬਾ ਹਰਬੰਸ ਸਿੰਘ ਜੀ ਨੂੰ।
ਹਾਂਜੀ, ਉਹਨਾਂ ਦੇ ਪਿਤਾ ਜੀ ਨੇ ਉਹ ਪੈਸੇ ਬਾਬਾ ਜੀ ਦੇ ਹੀ ਲੱਗੇ ਸੀ, ਜੁਆਇੰਟ ਖਾਤਾ ਖੁੱਲਿਆ ਸੀ। ਉਹ ਕਹਿੰਦੇ ਵੀ ਇਹ ਗੁਰੂ ਘਰ ਦੀ ਆ, ਸਾਡਾ ਇਹਨਾਂ ਨਾਲ ਕੋਈ ਲੈਣਾ ਦੇਣਾ ਨਹੀਂ।
ਅੱਛਾ ਜੀ।
ਇਹਨਾਂ ਦਾ ਪਿਤਾ ਮਰਦਾ ਗਿਆ ਤੇ ਜ਼ਮੀਨ 'ਚ ਵਾਰਸ ਲੱਗ ਗਏ, ਚਾਰ ਪੰਜ ਮੈਂਬਰ ਇਹਨਾਂ ਦੇ ਘਰ ਦੇ।
ਇਹ ਵਿੱਕੀ ਚਹਿਲ ਦੇ ਮੁੰਡੇ ਇੰਦਰ ਚਹਿਲ ਦੇ ਇਹ ਵਾਰਸ ਲੱਗੇ ਜ਼ਮੀਨ ਦੇ ਵਿੱਚ।
ਬਾਬਾ ਜੀ, ਤੁਸੀਂ ਕਹਿ ਰਹੇ ਜੋ ਕਿ ਜਿੰਨਾ ਜਿੰਨਾ ਵੀ ਪੈਸਾ ਲੱਗਾ ਉਹ ਬਾਬਾ ਹਰਬੰਸ ਸਿੰਘ ਦਾ ਲ- ਲੱਗਾ ਹੋਇਆ ਏ, ਤੇ ਫਿਰ ਇਹਨਾਂ ਨੂੰ ਇਹਨਾਂ ਦਾ ਨਾਂ ਫਿਰ ਬਾਬਾ ਜੀ ਨੇ ਕਿੱਦਾਂ ਪਾ ਦਿੱਤਾ?
ਉਹ ਪੈਸਾ ਗੁਰੂ ਘਰ ਦਾ ਲੱਗਾ ਜੀ। ਇਹਨਾਂ ਨੇ ਪਟਵਾਰੀ ਨੂੰ ਮਿਲ ਕੇ ਆਪਣੇ ਚਾਰ ਪੰਜ ਮੈਂਬਰਾਂ ਦੇ ਨਾਂ ਪਾਤੇ ਕਿ ਬਾਬਾ ਜੀ ਤੋਂ ਬਾਅਦ ਅਸੀਂ ਕਹਿ ਦਾਂਗੇ ਕਿ ਭਾਈ ਅਸੀਂ ਵਾਰਸ ਆ ਜ਼ਮੀਨ ਦੇ। ਔਰ ਪਰ ਉਹ ਇੱਕ ਟੁਕੜਾ ਉਹਨਾਂ 'ਚ ਇਹਨਾਂ ਦਾ ਜ਼ਰੂਰ ਇਹਨਾਂ ਦਾ ਨਾਂ ਆਉਂਦਾ, ਪਰ ਉਹ ਗੁਰੂ ਘਰ ਦੀ ਜ਼ਮੀਨ ਦੇ ਪੈਸੇ ਲੱਗੇ ਆ।
ਤੁਹਾਡੇ ਕਹਿਣ ਦੇ ਅਨੁਸਾਰ ਹੈ ਕਿ ਇੱਕ ਟੁਕੜੇ ਦੇ ਕਰਕੇ ਇਹ ਸਾਰੇ ਗੁਰਦੁਆਰੇ ਨੂੰ ਹਥਿਆਉਣਾ ਚਾਹਣਾ ਚਾਹੁੰਦੇ, ਸਾਰਾ ਕਬਜ਼ਾ ਕਰਨਾ ਚਾਹੁੰਦੇ ਨੇ।
ਕਬਜ਼ਾ ਕਰਨਾ ਚਾਹੁੰਦੇ ਆ, ਇੱਕ ਟੁਕੜੇ ਦੇ ਚੱਕਰ 'ਚ ਸਾਰੀ ਜਾਇਦਾਦ ਤੇ ਕਬਜ਼ਾ ਕਰਨਾ ਚਾਹੁੰਦੇ ਗੁਰੂ ਘਰ ਦੀ ਤੇ।
ਹੂੰ ਹੁਣ ਤੁਸੀਂ ਜਦ ਇੱਥੇ ਕੱਲ ਆਏ ਸੀ ਤੇ ਤੁਸੀਂ ਇੱਥੇ ਕੱਲ ਆ ਕੇ ਕੀ ਦੇਖਿਆ?
ਉਹ ਆਪਣੇ ਕੋਲੇ ਵੀਡੀਓ ਬਣੀਆਂ ਸਾਰੀਆਂ ਤੇ ਉਹ ਹੁਣ ਸੰਗਤ ਨੂੰ ਦਿੱਤੀਆਂ ਜਾਣਗੀਆਂ ਆਪ ਜੀ ਨੂੰ। ਤੇ ਇਹ ਦੋ ਨੰਬਰ ਦਾ ਸਾਹਿਬ ਇੱਥੇ ਚਰਨਜੀਤ ਸਾਹਿਬ ਉਲਟੇ ਪੁਲਟੇ ਕੰਮ ਕਰਦਾ ਤੇ ਇਹੋ ਜਿਹੇ ਇਹਦੇ ਨਾਲ ਮਲਾਂਗਰ ਵਾਲੇ ਆ, ਸੌ ਸੌ ਬੰਦਾ ਆ ਕੇ ਇੱਥੇ ਗੁਰੂ ਘਰ ਦੇ ਗਲ ਪੈ ਜਾਂਦਾ ਸਿੰਘਾਂ ਦੇ।
ਇਸ ਗੁਰਦੁਆਰੇ ਸਾਹਿਬ ਦੀ ਪ੍ਰਾਪਰਟੀ ਦਾ ਕਿੰਨਾ ਕੁ ਨੁਕਸਾਨ ਅ, ਚਰਨਜੀਤ ਸਿੰਘ ਵੱਲੋਂ ਜਿਹੜਾ ਕੀਤਾ ਗਿਆ ਹੈ?
ਇਹ ਦੇਖੋ ਜੀ, ਇਹ ਘੱਟ ਤੋਂ ਘੱਟ ਦਸ ਪੰਦਰਾਂ ਲੱਖ ਦਾ ਸਮਾਨ ਹੀ ਗੁਰਦੁਆਰੇ ਚੱਕ ਕੇ ਲੈ ਗਏ ਆ, ਮੱਝਾਂ ਲੈ ਗਏ ਆ। ਕੱਲ ਵੀ ਇਹ ਗਾਂ ਇੱਕ ਖੋਲ ਕੇ ਲੈ ਗਏ ਆ ਕਿ ਆਪਣੇ ਆਉਣ ਤੋਂ ਪਹਿਲਾਂ ਇਹਨਾਂ ਨੇ ਗਾਂ ਖੋਲ ਕੇ ਲੈ ਗਏ, ਆਪਣੇ ਸਾਹਮਣੇ ਲੈ ਗਏ ਗਾਂ ਖੋਲ ਕੇ। ਕਹਿੰਦੇ ਜੀ ਅਸੀਂ ਉਹਨਾਂ ਦੀ ਆ ਜੀ, ਉਹਨਾਂ ਦੀ ਆ, ਝੂਠ ਬੋਲ ਕੇ ਦੋ ਬੰਦੇ ਆਏ, ਇੰਦਰ ਚਹਿਲ, ਵਿੱਕੀ ਚਹਿਲ ਦਾ ਭਰਾ ਆਇਆ, ਇੱਕ ਭਤੀਜਾ ਆਇਆ ਤੇ ਇਹ ਗਾਂ ਵੀ ਕੱਲ ਲੈ ਗਏ ਆਪਣੀ ਖੋਲ ਕੇ। ਔਰ ਬਾਕੀ ਜਿੰਨੀਆਂ ਇੱਥੇ ਮੱਝਾਂ ਗਾਵਾਂ ਸੀ ਸਾਰੀਆਂ ਇਹਨਾਂ ਨੇ ਵੇਚਤੀਆਂ।
ਬਾਬਾ ਜੀ, ਇੱਥੇ ਟਰੱਕ ਡਰਾਈਵਰ ਵੀਰ ਜਿਹੜੇ ਅ, ਰੁਕਦੇ ਨੇ, ਆਰਾਮ ਵੀ ਕਰਦੇ ਆ, ਪ੍ਰਸ਼ਾਦਾ ਪਾਣੀ ਵੀ ਅ, ਛਕਦੇ ਨੇ। ਆਪਣੀ ਇਸ ਵਿਚਾਰ ਨੂੰ ਸੋਸ਼ਲ ਮੀਡੀਆ ਤੇ ਜਦ ਗਏ ਲੋਕ ਦੇਖਣਗੇ, ਉਹਨਾਂ ਅ, ਲੋਕਾਂ ਨੂੰ ਤੁਸੀਂ ਕੀ ਕ- ਸੁਨੇਹਾ ਦੇਣਾ ਚਾਹੁੰਦੇ ਜੋ?
ਉਹਨਾਂ ਲੋਕਾਂ ਨੂੰ ਇਹੀ ਸੁਨੇਹਾ ਦੇਣੇ ਵੀ ਜਿਹੜਾ ਸੱਚ ਦੀ ਮਦਦ ਕੀਤੀ ਜਾਵੇ ਤੇ ਮਾੜੇ ਅਨਸਰਾਂ ਦਾ ਸਾਥ ਨਾ ਦਿੱਤਾ ਜਾਵੇ।
ਕੱਲ ਪੁਲਿਸ ਪ੍ਰਸ਼ਾਸਨ ਵੀ ਆਇਆ ਸੀ, ਪੁਲਿਸ ਪ੍ਰਸ਼ਾਸਨ ਦੇ ਨਾਲ ਕੀ ਗੱਲਬਾਤ ਹੋਈ ਤੁਹਾਡੀ?
ਪੁਲਿਸ ਪ੍ਰਸ਼ਾਸਨ ਨੇ ਇਹੀ ਕਿਹਾ ਵੀ ਤੁਸੀਂ ਸੋਮਵਾਰ ਆਓ ਔਰ ਸੋਮਵਾਰ ਉੱਥੇ ਬੈਠ ਕੇ ਜੋ ਵੀ ਹੈਗਾ ਆਪਣੀ ਮ- ਸਮੱਸਿਆ ਦੱਸੋ।
ਠੀਕ ਹੈ। ਸੋ ਸਾਡੇ ਨਾਲ ਮਹਾਕਾਲ ਬਾਬਾ ਜਸਵੀਰ ਸਿੰਘ ਜੀ ਵੀ ਮੌਜੂਦ ਹੈ, ਉਹਨਾਂ ਦੇ ਨਾਲ ਵੀ ਆਪਾਂ ਗੱਲਬਾਤ ਕਰਦੇ ਹਾਂ। ਪਾਤਸ਼ਾਹ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਦਲ ਸ਼੍ਰੀ ਚਮਕੌਰ ਸਾਹਿਬ ਸਿੰਘ ਸਾਹਿਬ ਜਥੇਦਾਰ ਬਾਬਾ ਜੀ ਬਾਬਾ ਕੁਲਵਿੰਦਰ ਸਿੰਘ ਛਿਆਨਵੇਂ ਕਰੋੜੀ, ਉਹਨਾਂ ਦੀ ਅਗਵਾਈ ਹੇਠ ਇੱਥੇ ਹੀ ਮਹਾਰਾਸ਼ਟਰ 'ਚ ਫੌਜਾਂ ਪੰਦਰਾਂ ਤੋਂ ਵੀਹ ਲੱਖ ਫੌਜ ਇੱਥੇ ਹੀ ਪਹੁੰਚੀ ਆ। ਤਿੰਨ ਚਾਰ ਬਾਰਾਂ ਤਰੀਕ ਦੇ ਅਸੀਂ ਚੱਲੇ ਹੋਏ ਆ। ਬਾਰਾਂ ਤਰੀਕ ਦੇ ਹੀ ਚੱਲ ਕੇ ਬਾਬਾ ਸੁਖਦੇਵ ਸਿੰਘ ਨਾਲ ਇਹਨਾਂ ਦੀ ਅਗਵਾਈ ਹੇਠ ਨਾਲ ਇਹਨਾਂ ਦੀ ਮਦਦ ਲਈ ਇੱਥੇ ਪਹੁੰਚੇ ਆ। ਤੇ ਮਹਾਰਾਜ ਨੇ ਕਿਰਪਾ ਲਈ ਇੱਥੇ ਸੱਤ ਅੱਠ ਸਿੰਘ ਹੋਰ ਬੈਠੇ ਜਿਹੜੇ ਕਬਜ਼ਾ ਕਰਕੇ, ਇੱਕ ਦੋ ਇੱਥੇ ਇੱਕ ਲੜਕੀ ਸੀ, ਇੱਕ ਲੜਕੀ, ਇੱਕ ਛੋਟੀ ਪੰਦਰਾਂ ਸੋਲਾਂ ਸਾਲ ਦੀ ਇੱਥੇ ਲੜਕੀ ਸੀ, ਉਹਨੂੰ ਵੀ ਇੱਥੇ ਵੇਖਿਆ ਹਾਲਾਤ ਗੁਰੂ ਘਰ ਦੇ ਵਿੱਚ ਹਾਲਾਤ ਜਿਹੜੇ ਗਲਤ ਹੋ ਰਹੇ। ਅਸੀਂ ਜਿਹੜੇ ਮੌਕੇ ਤੇ ਆਣ ਕੇ ਵੇਖਿਆ ਵੀ ਦੋ ਹੀ ਜਿਹੜੇ ਇੱਥੇ ਦੋ ਪਾਠੀ ਅਹ ਦੋ ਹੀ ਆ, ਦੋ ਤੋਂ ਦੋ ਇੱਥੇ ਪਾਰਟੀ ਸੀ ਬਜ਼ੁਰਗ, ਉਹਨਾਂ ਦਾ ਚਲੋ ਅਸੀਂ ਤਾਂ ਕੁੱਟਮਾਰ ਕਰਨ ਲੱਗੇ ਹਾਂ, ਚਲੋ ਮਹਾਰਾਜ ਦੀ ਕਿਰਪਾ ਵੀ ਜੋ ਹੁੰਦਾ ਗਿਆ, ਅਸੀਂ ਚੁੱਪ ਕਰਕੇ ਉਹਨਾਂ ਨੂੰ ਵੀ ਭੇਜਤਾ ਸਤਿਕਾਰ ਕਰਕੇ।
ਪਿਆਰ ਨਾਲ ਹੀ ਸਮਝਾਇਆ।
ਹੈ ਉਹ ਕੁੱਟਣ ਮਾਰਨ ਵਾਲੇ ਹੀ ਤੇ ਹੈ ਸਾਰਾ ਇਹ ਬਾਬਾ ਜੀ ਕਾ ਜੀ। ਤੇ ਬਾਕੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅ, ਭੈਣ ਜੀ, ਤੁਸੀਂ ਵੀ ਅ, ਇੱਥੇ ਆਏ ਜੋ ਕੱਲ ਇੱਕ ਲੜਕੀ ਵੀ ਜਦ ਵੀ, ਅ, ਕਮਰੇ ਦੇ ਵਿੱਚੋਂ ਪਾਈ ਗਈ, ਸੰਗਤ ਨੂੰ ਕੀ ਦੱਸਣਾ ਚਾਹੁੰਦੇ?
ਹਾਂਜੀ,
ਕਿਉਂਕਿ ਜਿਹੜੇ ਇੱਥੇ ਲੋਕ ਰਹਿ ਰਹੇ ਸੀ, ਅ, ਕਥਿਤ ਤੌਰ ਤੇ ਜੇ ਕਿਹਾ ਜਾਵੇ ਤਾਂ ਉਹ ਮਤਲਬ ਗਲਤ ਬੰਦਿਆਂ ਨੂੰ, ਗਲਤ ਪਰਿਵਾਰਾਂ ਨੂੰ ਅ, ਪਨਾਹ ਵੀ ਦਿੰਦੇ ਸੀ।
ਰਹਿ ਪਨਾਹ ਦਿੰਦੇ।
ਤੇ ਇਹ ਗ- ਅ, ਗੁਰੂ ਘਰ ਇੱਕ ਇਹੋ ਜਿਹਾ ਇੱਕ, ਅ, ਦਰਬਾਰ ਹੁੰਦਾ ਹੈ ਜਿੱਥੋਂ ਕੁਝ ਸਿੱਖਣ ਨੂੰ ਮਿਲਦਾ ਹੈ, ਤੇ ਜਦ ਇਹ ਇਹ ਗੁਰੂ ਘਰਾਂ ਦੇ ਵਿੱਚ ਹੀ ਇਹੋ ਜਿਹੇ ਗ- ਗੱਲਾਂ ਹੋਣ ਲੱਗ ਪੈਣਗੀਆਂ ਤਾਂ ਫਿਰ ਅ, ਸੰਗਤ ਤੇ ਕੀ ਅਸਰ ਪਵੇਗਾ? ਕੀ ਅ, ਉਹਨਾਂ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਜੋ ਤੇ ਅ, ਸੰਗਤ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਜੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।
ਮੈਂ ਸੰਗਤ ਨੂੰ ਇਹ ਮੈਸੇਜ ਦੇਣਾ ਚਾਹੁੰਦੀ ਹਾਂ ਵੀ ਗੁਰੂ ਘਰ ਦੇ ਵਿੱਚ ਤਾਂ ਪਨਾਹ ਲੋਕ ਜਦੋਂ ਕਿਸੇ ਤੇ ਮੁਸੀਬਤ ਪੈਂਦੀ, ਦੁੱਖ ਆਉਂਦਾ ਵਾ, ਲੋਕ ਗੁਰੂ ਘਰ ਦੇ ਵਿੱਚ ਜਾਂਦੇ ਆ, ਪਨਾਹ ਲੈਂਦੇ ਆ। ਬਟ ਜਦੋਂ ਅਸੀਂ ਕੱਲ੍ਹ ਇੱਥੇ ਪਹੁੰਚੇ ਆ, ਅਸੀਂ ਬਹੁਤ ਹੀ ਗਲਤ ਕੰਮ ਵੇਖਿਆ ਇੱਥੇ। ਕਿਉਂ ਇੱਥੇ ਜਿਹੜਾ ਬਾਬਾ ਸੀਗਾ ਚਰਨਜੀਤ ਸਿੰਘ, ਬਹੁਤ ਗਲਤ ਕੰਮ ਕਰਦਿਆ ਕਰੇ ਕਰਦਿਆ ਸੀਗਾ ਇੱਥੇ।
ਚਲੋ ਜੀ।
ਤੇ ਜੋ ਅਸੀਂ ਉਹਨੂੰ ਪਿਆਰ ਨਾਲ ਹੀ ਸਮਝਾਇਆ ਵਾ, ਅਸੀਂ ਉਹਦੇ ਨਾਲ ਕੋਈ ਗਲਤ ਨਹੀਂ ਉਹਨੂੰ ਕਿਹਾ ਵੀ ਵੀ ਭਾਈ ਜੋ ਇਹਨਾਂ ਦੇ ਵੱਡ ਵਡੇਰਿਆਂ ਦਾ ਆ ਜਿਹੜੀ ਜੋ ਵੀ ਸਥਾਨ ਬਣਾਇਆ ਉਹਨਾਂ ਨੇ ਬਣਾਇਆ ਵਾ, ਅਸੀਂ ਇਹਨਾਂ ਦੀ ਬਾਬਾ ਸੁਖਦੇਵ ਸਿੰਘ ਦੀ ਸਪੋਰਟ ਦੇ ਵਿੱਚ ਆਏ ਆ ਤੇ ਜੋ ਵੀ ਅਸੀਂ ਆਪਣਾ ਮੋਰਚਾ ਫਤਿਹ ਕਰ ਦਿੱਤਾ ਵਾ। ਵਾ ਹਾਂਜੀ।
ਬਜ਼ੁਰਗ ਬੰਦਾ ਸੀ ਅ, ਚਰਨਜੀਤ ਸਿੰਘ, ਤੇ ਮੇਰੇ ਖਿਆਲ ਦੇ ਨਾਲ ਲੜਕੀ ਦੇ ਕਹਿਣ ਅਨੁਸਾ- ਅਨੁਸਾਰ ਉਹਦੀ ਉੱਨੀ ਸਾਲ ਦੀ ਉਮਰ ਸੀ।
ਹਾਂਜੀ, ਉੱਨੀ ਸਾਲ।
ਕੀ ਇੱਕ ਬਜ਼ੁਰਗ ਉੱਨੀ ਸਾਲਾਂ ਦੀ ਲੜਕੀ ਨੂੰ ਰੱਖ ਸਕਦਾ ਹੈ?
ਨਹੀਂ ਰੱਖ ਸਕਦਾ ਮਹਾਰਾਜ।
ਉੱਨੀ ਸਾਲ ਦੀ ਲੜਕੀ ਨੂੰ ਨਹੀਂ ਰੱਖ ਸਕਦਾ। ਜਿਸ ਉਹ ਕੁੜੀ ਨੇ ਮੈਨੂੰ ਝੂਠ ਮਾਰਿਆ ਕਿ ਮੇਰਾ ਪਤੀ ਜਿਹੜਾ ਹਜ਼ੂਰ ਸਾਹਿਬ ਨੂੰ ਗਿਆ ਵਾ ਤੇ ਉਹ ਆ ਰਿਹਾ ਵਾ, ਸੰਗਤ ਦੇ ਨਾਲ ਗਿਆ ਵਾ। ਤੇ ਪੱਟ ਜਦੋਂ ਮੈਂ ਉਹਦੇ ਪਤੀ ਦੇ ਨਾਲ ਗੱਲਬਾਤ ਫੋਨ ਤੇ ਕੀਤੀ ਆ ਤੇ ਉਹ ਕਹਿੰਦਾ ਮੇਰਾ ਇਹਦੇ ਨਾਲ ਕੋਈ ਵਿਆਹ ਨਹੀਂ ਹੋਇਆ, ਮੇਰੀ ਕੋਈ ਗੱਲ ਨਹੀਂ ਬਾਤ ਨਹੀਂ। ਜੋ ਇਹ ਚਰਨਜੀਤ ਬਾਬਾ ਵਾ, ਇਹਨਾਂ ਨੇ ਉਹ ਕੁੜੀ ਰੱਖੀ, ਨਜਾਇਜ਼ ਰੱਖੀ ਸੀ ਇੱਥੇ। ਤੇ ਕੋਈ ਉਹ ਜਿਹੜਾ ਮੁੰਡਾ ਉਹ ਤਾਂ ਮੁੱਕਰ ਗਿਆ, ਸਾਫ਼ ਹੀ ਮੁੱਕਰ ਗਿਆ। ਤੇ ਉਹ ਕੁੜੀ ਨੂੰ ਵੀ ਜਦੋਂ ਗਏ, ਉਹ ਕੁੜੀ ਨੂੰ ਵੀ ਨਾਲ ਹੀ ਲੈ ਗਏ ਆ।
ਬਾਬਾ ਜਿਹੜਾ ਆਂਦਾ ਸੀ ਵਿਆਹ ਹੋਇਆ ਵਾ ਤੇ
ਹਾਂਜੀ,
ਤੇ ਫਿਰ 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 ਇਹੋ ਜਿਹੇ ਲੋਕ ਗੁਰੂ ਘਰਾਂ ਦੇ ਪ੍ਰਬੰਧ ਚਲਾਉਣ ਦੇ ਕਾਬਿਲ ਹੈਗੇ ਨੇ?
ਉਹ ਆਂਦਾ ਹੀ ਨਹੀਂ ਹੋਇਆ।
ਨਹੀਂ ਕਾਬਲ ਹੈਗੇ। ਤਾਂ ਹੀ ਅਸੀਂ ਉਹਨਾਂ ਨੂੰ ਵੀ ਉਹਨਾਂ ਨੂੰ ਫਤਿਹ ਬੁਲਾ ਦਿੱਤੀ ਵੀ ਤੁਹਾਡਾ ਇੱਥੇ ਕੋਈ ਅਧਿਕਾਰ ਨਹੀਂ ਹੈਗਾ ਰਹਿਣ ਦਾ, ਵੀ ਜਦੋਂ ਤੁਸੀਂ ਕੰਮ ਗਲਤ ਕਰਦੇ ਹੋ ਤੁਹਾਡਾ ਕੋਈ ਅਧਿਕਾਰ ਨਹੀਂ।
ਅ, ਸੁਣਨ ਦੇ ਵਿੱਚ ਆਇਆ ਕਿ ਉਹ ਦੁਬਾਰਾ ਅ, ਬਾਬਾ ਸੁਖਦੇਵ ਸਿੰਘ ਨੂੰ ਫੋਨ ਕਰ ਰਿਹਾ, ਧਮਕੀਆਂ ਵੀ ਦੇ ਰਿਹਾ ਹੈ ਕਿ ਅਸੀਂ ਦੁਬਾਰਾ ਆਵਾਂਗੇ।
ਖਾਲਸਾ ਫੌਜ ਇੱਥੇ ਮੌਜੂਦ ਹੈ, ਅਗਰ ਜੇ ਉਹ ਦੁਬਾਰਾ ਫਿਰ ਗੁਰੂ ਘਰ ਤੇ ਤੇ ਫੌਜ ਤੇ ਚੜ੍ਹ ਕੇ ਆਵੇਗਾ, ਕਿਉਂਕਿ ਇੱਕ ਵਾਰੀ ਮੇਰੇ ਖਿਆਲ ਦੇ ਨਾਲ ਤੁਸੀਂ ਪਿਆਰ ਦੇ ਨਾਲ, ਸਤਿਕਾਰ ਦੇ ਨਾਲ ਸਮਝਾ ਕੇ ਤੇ ਉਹਨੂੰ ਘੱਲ ਦਿੱਤਾ, ਅਗਰ ਜੇ ਦੁਬਾਰਾ ਉਹ ਆਉਂਦਾ ਏ ਤਾਂ ਫਿਰ ਉਹਦੇ ਨਾਲ ਕਿਹੋ ਜਿਹਾ ਵਿਵਹਾਰ ਕੀਤਾ ਜਾਵੇਗਾ ਖਾਲਸਾ ਫੌਜ ਵੱਲੋਂ?
ਮੈਂ ਕਿਹਾ ਜੀ ਇਹਨਾਂ ਦੀ ਤੂੰ ਹੀ ਕਰ ਲਓ ਗੱਲ।
ਉਹ ਚੱਲ ਕੇ ਆਏ ਕਰੋ ਬਚਨ।
ਜਦੋਂ ਇਹਨਾਂ ਦੇ ਚੱਲ ਕੇ, ਚਲੋ ਆਪਾਂ ਪਿਆਰ ਨਾਲ ਉਹਨਾਂ ਨੂੰ ਭੇਜ ਦਿੱਤਾ ਗਿਆ ਵਾ, ਵੀਡੀਓ ਸਾਡੇ ਕੋਲ ਆ, ਸਹੀ ਸਲਾਮਤ ਅਸੀਂ ਉਹਨਾਂ ਨੂੰ ਭੇਜਿਆ ਵਾ ਗੁਰੂ ਘਰ ਦੇ ਵਿੱਚੋਂ। ਜੇ ਚੱਲ ਕੇ ਆਉਣਗੇ, ਲੜਾਈ ਝਗੜਾ ਕਰਨਗੇ ਤੇ ਅੱਗੋਂ ਫਿਰ ਮਹਾਰਾਜ ਦੀ, ਅਕਾਲ ਪੁਰਖ ਦੀ, ਗੁਰੂ ਗੋਬਿੰਦ ਸਿੰਘ ਦੀ ਫੌਜ ਬੈਠੀ ਆ।
ਠੀਕ ਹੈ।
ਹਾਂਜੀ।
ਸੋ ਇਹ ਸਨ, ਕੀ ਨਾਮ ਤੁਹਾਡਾ?
ਬੀਬੀ ਸਰਬਜੀਤ ਕੌਰ।
ਸਰਬਜੀਤ ਕੌਰ। ਸੋ ਭੈਣ ਸਰਬਜੀਤ ਕੌਰ ਜੀ ਨੇ ਜਿਹੜੀ ਜਾਣਕਾਰੀ ਦਿੱਤੀ ਆ ਬਹੁਤ ਵਧੀਆ, ਤੇ ਲਾਸਟ ਦੇ ਵਿੱਚ ਇੱਕ ਉਹਨਾਂ ਸ਼ਰਾਰਤੀ ਲੋਕਾਂ ਨੂੰ ਚੇਤਾਵਨੀ ਵੀ ਹੈਗੀ ਏ ਕਿ ਜੇ ਤੁਸੀਂ ਗੁਰੂ ਘਰ ਤੇ ਚੜ੍ਹ ਕੇ ਆਓਗੇ ਤੇ ਖਾਲਸਾ ਕਹਿੰਦੇ ਨਾ ਜੇ ਗੁਰੂ ਘਰ ਦੇ ਵਿੱਚ ਆਵੇ ਤਾਂ ਉਸ ਵਾਸਤੇ ਦੇਗ ਹੈ, ਤੇ ਜੇ ਕੋਈ ਚੜ੍ਹ ਕੇ ਆਵੇ ਤਾਂ ਉਸ ਉਸ ਵਾਸਤੇ ਤੇਗ ਹੈ। ਤੇ ਭੁੱਲ ਨਾ ਕਰ ਬਿਓ, ਅੱਗੇ ਗੁਰੂ ਦਾ ਖਾਲਸਾ ਬੈਠਾ ਏ। ਤੇ ਜਿਹੜੀਆਂ ਤੁਸੀਂ ਪਲਾਨ ਘੜਦੇ ਪਏ ਜੋ ਜਾਂ ਜਿਹੜੀਆਂ ਤੁਸੀਂ ਮੀਟਿੰਗਾਂ ਕਰ ਰਹੇ ਜੋ, ਉਹ ਉਹ ਤੁਹਾਡੀਆਂ ਹੁਣ ਚੱਲਣੀਆਂ ਨਹੀਂ। ਤੇ ਮੈਂ ਇੱਕ ਗੱਲ ਹੋਰ, ਕਿਉਂਕਿ ਬਜ਼ੁਰਗ ਨੇ, ਮੈਂ ਉਹਨਾਂ ਨੂੰ ਇੱਕ ਗੱਲ ਕਹਿ ਦੇਣੀ ਚਾਹੁੰਦਾ ਕਿ ਜਿਹੜੇ ਸ਼ਰਾਰਤੀ ਲੋਕਾਂ ਦੇ ਹੱਥਾਂ ਦੇ ਵਿੱਚ ਤੁਸੀਂ ਚੜ੍ਹੇ ਜੋ, ਇਹ ਨਾ ਹੋਵੇ ਕਿ ਤੁਸੀਂ ਆਪਣਾ ਨੁਕਸਾਨ ਕਰਾ ਲਿਓ। ਇਸ ਕਰਕੇ ਟਿਕ ਕੇ ਬਹਿ ਜਾਓ। ਜਿੰਨੀ ਤੁਸੀਂ ਇੱਥੇ ਜੋ ਵੀ ਇੱਥੇ ਤੁਸੀਂ ਗੰਦ ਪਾਇਆ ਉਹ ਤੁਹਾਡਾ ਜਗਜਾਰ ਹੋ ਗਿਆ ਏ। ਹੁਣ ਗੁਰੂ ਘਰ ਦੀ ਬਾਬਾ ਸੁਖਦੇਵ ਸਿੰਘ ਜੀ ਤੇ ਇਹਨਾਂ ਦਾ ਪਰਿਵਾਰ ਇੱਥੇ ਬਹਿ ਕੇ ਸੇਵਾ ਕਰੇਗਾ ਤੇ ਹੁਣ ਤੁਹਾਡੀ ਕੋਈ ਵੀ ਚੱਲਣੀ ਨਹੀਂ। ਬਾਬਾ ਸੁਖਦੇਵ ਸਿੰਘ ਜੀ ਦੇ ਕਹਿਣ ਦੇ ਅਨੁਸਾਰ ਕਿ ਇੱਥੋਂ ਦਾ ਜੋ ਤੁਸੀਂ ਨੁਕਸਾਨ ਕੀਤਾ ਤੇ ਜੋ ਇੱਥੋਂ ਦੀ ਤੁਸੀਂ ਪ੍ਰਾਪਰਟੀ ਘੱਟੋ ਘੱਟ ਬਾਬਾ ਸੁਖਦੇਵ ਸਿੰਘ ਦੇ ਕਹਿਣ ਦੇ ਅਨੁਸਾਰ ਦਸ ਲੱਖ ਰੁਪਏ ਦੀ ਜਿਹੜੀ ਪ੍ਰਾਪਰਟੀ ਆ ਤੁਸੀਂ ਇੱਥੋਂ ਹੁਣ ਤੱਕ ਵੇਚ ਵੇਚ ਦਿੱਤੀ ਏ। ਤੇ ਇੱਥੇ ਜੋ ਵੀ ਚੜਾਵਾ ਚੜ੍ਹਦਾ ਏ ਤੇ ਉਹ ਸਾਰਾ ਤੁਸੀਂ ਖਾ ਰਹੇ ਜੋ। ਗੁਰਦੁਆਰੇ ਦਾ ਬਣਾਇਆ ਕੀ ਹੈ? ਅਗਰ ਜੇ ਤੁਹਾਡੇ ਮਨ ਦੇ ਵਿੱਚ ਕੋਈ ਇਹੋ ਜਿਹੀ ਸ਼ਰਧਾ ਭਾਵਨਾ ਹੁੰਦੀ ਤਾਂ ਤੁਹਾਨੂੰ ਗੁਰਦੁਆਰੇ ਸਾਹਿਬ ਦੀ ਚਾਰ ਦੀਵਾਰੀ ਕਰਕੇ ਤੇ ਗੇਟ ਲੱਗਾ ਹੁੰਦਾ, ਪਰ ਇੱਥੇ ਕੋਈ ਗੇਟ ਨਹੀਂ ਲੱਗਾ। ਤੁਸੀਂ ਤੇ ਜਿਹੜੇ ਕਮਰਿਆਂ ਦੇ ਵਿੱਚ ਤੁਸੀਂ ਰਹਿ ਰਹੇ ਜੋ, ਅਗਰ ਜੇ ਮੈਂ ਇੱਥੇ ਪੰਜਾਬੀ ਚ ਕਹਾਂਗਾ ਨਾ, ਕੁੱਤਾ ਵੀ ਕਿਤੇ ਬਹਿੰਦਾ ਤਾਂ ਪੂਛ ਮਾਰ ਕੇ ਬੈਠਦਾ ਏ, ਉਹ ਵੀ ਸਫਾਈ ਕਰਕੇ ਬੈਠਦਾ ਏ। ਪਰ ਜਿਹੜੇ ਹਾਲਾਤ ਅਸੀਂ ਕਮਰਿਆਂ ਦੇ ਵੇਖੇ ਨੇ ਉਹ ਇੰਨੇ ਬੱਤਰ ਨਰਕ ਭਰੇ ਨੇ। ਤੇ ਤੁਸੀਂ ਕਹਿੰਦੇ ਜੋ ਕਿ ਅਸੀਂ ਇਸ ਪੜਾਅ ਦੇ ਮੁਖੀ ਆ, ਇਹ ਮੁਖੀਆਂ ਦੇ ਹਾਲਾਤ ਹੁੰਦੇ ਨੇ ਭਰੀ ਜ਼ਿੰਦਗੀ ਦੇ ਵਿੱਚ ਰਹਿਣਾ, ਨਰਕ ਪਾ ਕੇ ਰਹਿਣਾ ਤੇ ਛੋਟੀ ਉਮਰ ਦੀਆਂ ਲੜਕੀਆਂ ਦੇ ਨਾਲ ਬਦਫੈਲੀਆਂ ਕਰਨੀਆਂ, ਇਹ ਇਹ ਤੁਹਾਨੂੰ ਸ਼ੋਭਾ ਦਿੰਦੀਆਂ ਨੇ? ਉਹ ਵੀ ਗੁਰੂ ਘਰਾਂ ਦੇ ਵਿੱਚ। ਤੁਸੀਂ ਇਤਿਹਾਸ ਗਵਾਹ ਹੈ, ਮੱਸੇ ਰੰਗੜ ਨੇ ਦਰਬਾਰ ਸਾਹਿਬ ਦੇ ਵਿੱਚ ਕੰਜਰੀ ਨਚਾਈ ਤੇ ਭਾਈ ਸੁੱਖਾ ਸਿੰਘ ਮਹਿਤਾਬ ਸਿੰਘ ਨੇ ਉਹਦਾ ਸਿਰ ਕਲਮ ਕਰ ਦਿੱਤਾ ਸੀ, ਤੇ ਤੁਹਾਨੂੰ ਸ਼ਰਮ ਨਾ ਆਈ? ਤੁਸੀਂ ਮਸੰਦ ਲੋਕ ਜੋ ਗਲਤ ਲੋਕਾਂ ਦੇ ਹੱਥਾਂ ਦੇ ਵਿੱਚ ਚੜ੍ਹ ਕੇ ਗੁਰੂ ਘਰਾਂ ਦੀ ਤੁਸੀਂ ਬੇਅਦਬੀ ਕਰਦੇ ਜੋ, ਤੇ ਆਪਣੇ ਆਪ ਨੂੰ ਤੁਸੀਂ ਕਹਿੰਦੇ ਜੋ ਅਸੀਂ ਇੱਥੋਂ ਦੇ ਮੁਖੀ ਆ। ਤੁਸੀਂ ਤਾਂ ਮੁਖੀ ਅਖਮਾਉਣ ਦੇ ਲਾਇਕ ਨਹੀਂ ਹੈਗੇ। ਤੇ ਮੈਂ ਤੁਹਾਡੇ ਪਿੰਡ ਤੱਕ ਵੀ ਪਹੁੰਚ ਕੀਤੀ ਏ ਤੇ ਤੁਹਾਡੇ ਪਿੰਡੋਂ ਵੀ ਮੈਨੂੰ ਪਤਾ ਲੱਗਾ ਏ ਕਿ ਜੋ ਤੁਸੀਂ ਪਿੰਡ ਦੇ ਵਿੱਚ ਕਰਤੂਤਾ ਕਰਦੇ ਇੱਥੋਂ ਤੱਕ ਪਹੁੰਚ ਗਏ ਜੋ, ਤੁਸੀਂ ਕਰਤੂਤਾ ਛੱਡੀਆਂ ਹੀ ਨਹੀਂ। ਤੇ ਅਗਰ ਜੇ ਗੁਰੂ ਘਰ ਨੂੰ ਗੁਰਦੁਆਰਾ ਚਰਨ ਕਮਲ ਵੱਲ ਫੇਰ ਕਿਤੇ ਤੁਸੀਂ ਨਿਗਾਹ ਕੀਤੀ ਤੇ ਗੁਰੂ ਦੇ ਖਾਲਸੇ ਵੱਲੋਂ ਤੁਰੰਤ ਜਵਾਬ ਦਿੱਤਾ ਜਾਵੇਗਾ। ਤੇ ਜਵਾਬ ਫਿਰ ਗੁਰੂ ਦਾ ਖਾਲਸਾ ਕਿੱਦਾਂ ਦਿੰਦਾ ਹੈ, ਭਰੀ ਭਾਂਤ ਹੈ। ਇਹ ਨਾ ਹੋਵੇ ਕਿ ਬੁੱਢੇ ਬਾਰੇ ਹੱਡੀਆਂ ਨੂੰ ਫਿਰ ਇਹੋ ਜਿਹਾ ਸੇਕ ਮਿਲੇ ਤੇ ਉਹ ਸੂਤਰ ਨਾ ਹੋਣ। ਸੋ ਦਾਸ ਦੀ ਇੰਨੀ ਕੁ ਬੇਨਤੀ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।